ਆਉਣ ਵਾਲੀਆਂ ਅਮਰੀਕਾ ਦੀਆਂ ਚੋਣਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਕਮਲਾ ਹੈਰਿਸ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਚੋਣ ਦੀ ਬਹਿਸ ਲਈ ਉਹ ਤਿਆਰ ਹੈ ਟਰੰਪ ਦੇ ਨਾਲ, ਜਲਦ ਹੀ ਕਰਨਗੇ ਉਹ ਉਹਨਾਂ ਦੇ ਨਾਲ ਬਹਿਸ। ਜੀ ਹਾਂ, ਇੰਟਰਨੈਸ਼ਨਲ ਡੈਸਕ, ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਕਮਲਾ ਹੈਰਿਸ ਨੇ ਵੀਰਵਾਰ ਨੂੰ ਕਿਹਾ ਕਿ ਉਹ ਡੋਨਲਡ ਟਰੰਪ ਨਾਲ ਚੋਣ ਬਹਿਸ ਕਰਨ ਲਈ ਤਿਆਰ ਹੈ। ਉਹਨਾਂ ਨੇ ਖੁਦ ਨੂੰ ਟਰੰਪ ਲਈ ਵੱਡੀ ਚੁਣੌਤੀ ਦੱਸਿਆ ਹੈ ਅਤੇ ਟਰੰਪ ਨੇ ਤੇ ਦੋਸ਼ ਵੀ ਲਗਾਇਆ ਹੈ ਕਿ ਉਹ ਦਸ ਸਤੰਬਰ ਨੂੰ ਹੋਣ ਵਾਲੀ ਬਹਿਸ ਤੋਂ ਪਿੱਛੇ ਹਟਣਾ ਚਾਹੁੰਦੇ ਹਨ। ਕਮਲਾ ਹੈਰਿਸ ਹੁਣ ਤੱਕ ਇੰਡੀਆਨਾ ਅਤੇ ਟੈਕਸਾਸ ਦੇ ਨਾਲ-ਨਾਲ ਜੁਆਇੰਟ ਬੇਸ ਐਂਡਰਿਊਜ਼ ਦਾ ਦੌਰਾ ਕਰ ਚੁੱਕੀ ਹੈ। ਉਸ ਨੇ ਸਾਂਝੇ ਤੌਰ ਤੇ ਕਿਹਾ ਹੈ ਕਿ ਮੈਂ ਸਾਰੇ ਵੋਟਰਾਂ ਦਾ ਸਨਮਾਨ ਕਰਦੀ ਹਾਂ ਅਤੇ ਮੈਂ ਜਾਣਦੀ ਹਾਂ ਕਿ ਸਾਰੇ ਵੋਟਰ ਚੋਣ ਬਹਿਸ ਨੂੰ ਸਕਰੀਨ ਤੇ ਦੇਖਣ ਲਈ ਉਤਸੁਕ ਹਨ, ਜਿਸ ਲਈ ਮੈਂ ਪੂਰੀ ਤਰ੍ਹਾਂ ਤਿਆਰ ਹਾਂ। ਇਹ ਯੋਜਨਾ ਜਿਹੜੀ ਤਿਆਰ ਕੀਤੀ ਜਾ ਰਹੀ ਗੀ। ਇਸ ਬਿਆਨ ਤੇ ਕਮਲਾ ਹੈਰਿਸ ਦੇ ਇਹ ਬਿਆਨ ਤੇ ਜਿੱਥੇ ਰਾਜਨੀਤੀ ਕਾਫੀ ਗਰਮਾ ਚੁੱਕੀ ਗਈ ਹੈ, ਉੱਥੇ ਇੱਕ ਵੱਡਾ ਚੈਲੰਜ ਵੀ ਕਰ ਦਿੱਤਾ ਗਿਆ ਹੈਗਾ ਟਰੰਪ ਨੂੰ, ਕਿਉਂਕਿ ਟਰੰਪ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਹੈਗੇ ਨੇ। ਉਹਨਾਂ ਅੱਗੇ ਕਿਹਾ ਕਿ ਪਿਛਲੀ ਚੋਣ ਬਹਿਸ ਵਿੱਚ ਬਾਈਡਨ ਅਤੇ ਟਰੰਪ ਸਨ ਆਮਨੋ ਆਮੋ ਸਾਹਮਣੇ। ਦਸ ਸਤੰਬਰ ਨੂੰ ਹੋਣ ਵਾਲੀ ਇਹ ਬਹਿਸ ਉਹਨਾਂ ਦੇ ਬਹਿਸਾਂ ਵਿੱਚੋਂ ਇੱਕ ਹੈ ਜੋ ਕਿ ਰਾਸ਼ਟਰਪਤੀ ਜੋ ਬਾਈਡਨ ਅਤੇ ਟਰੰਪ ਵਿਚਕਾਰ ਹੋਈਆਂ ਸਨ। ਇਸ ਤੋਂ ਪਹਿਲਾਂ ਇਹ ਸਤਾਈ ਜੂਨ ਨੂੰ ਹੋਈ ਸੀ, ਜਿਸ ਵਿੱਚ ਡੋਨਲਡ ਟਰੰਪ ਅਤੇ ਜੋ ਬਾਈਡਨ ਆਹਮੋ ਸਾਹਮਣੇ ਸਨ। ਮਾੜੇ ਪ੍ਰਦਰਸ਼ਨ ਤੋਂ ਬਾਅਦ ਬਾਈਡਨ ਨੇ ਹਾਲ ਹੀ ਵਿੱਚ ਆਪਣੇ ਆਪ ਨੂੰ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰੀ ਤੋਂ ਵਾਪਸ ਲੈ ਲਿਆ ਸੀ ਅਤੇ ਕਮਲਾ ਹੈਰਿਸ ਨੂੰ ਆਪਣੇ ਉੱਤਰਾਧਿਕਾਰੀ ਵਜੋਂ ਸਮਰਥਨ ਦਿੱਤਾ। ਟਰੰਪ ਨੇ ਕਿਹਾ ਕਿ ਉਹ ਬਹਿਸ ਨੂੰ ਫੋਕਸ ਨਿਊਜ਼ ਤੇ ਲਿਜਾਣਾ ਚਾਹੁੰਦੇ ਹਨ, ਜੋ ਪਹਿਲਾਂ ਹੀ C N N ਦੁਆਰਾ ਆਯੋਜਿਤ ਕੀਤਾ ਗਿਆ ਸੀ। ਟਰੰਪ ਨੇ ਇਹ ਵੀ ਕਿਹਾ ਕਿ ਉਹ ਇੱਕ ਤੋਂ ਇੱਕ ਵੱਧ ਵਾਰ ਹੈਰਿਸ ਦਾ ਸਾਹਮਣਾ ਕਰਨ ਲਈ ਤਿਆਰ ਹਨ। ਉਧਰ ਭਾਰਤੀ ਅਮਰੀਕੀਆਂ ਨੇ ਬਾਈਡਨ ਦਾ ਫੈਸਲੇ ਦਾ ਕੀਤਾ ਸਵਾਗਤ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੋ ਹਜ਼ਾਰ ਚੌਵੀ ਵਿੱਚ ਹੋਣ ਵਾਲੀ ਰਾਸ਼ਟਰਪਤੀ ਚੋਣਾਂ ਤੋਂ ਹਟ ਗਏ ਹਨ। ਇਸੇ ਫੈਸਲੇ ਨਾਲ ਅਮਰੀਕਾ ਵਿੱਚ ਸਿਆਸੀ ਹਲਚਲ ਮਚ ਚੁੱਕੀ ਹੈਗੀ ਆ। ਬਾਈਡਨ ਦੀ ਵਿਰੋਧੀ ਰਿਪਬਲਿਕ ਪਾਰਟੀ ਦੇ ਉਮੀਦਵਾਰ ਉਸ ਦੇ ਅਸਤੀਫੇ ਦੀ ਮੰਗ ਕਰ ਰਹੇ ਹਨ। ਦੂਜੇ ਪਾਸੇ ਭਾਰਤੀ ਅਮਰੀਕੀਆਂ ਨੇ ਬਾਈਡਨ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ ਤੇ ਭਾਰਤੀ ਅਮਰੀਕੀਆਂ ਨੇ ਕਿਹਾ ਕਿ ਜੇ ਜੋ ਬਾਈਡਨ ਲਈ ਇਹ ਇੱਕ ਮੁਸ਼ਕਲ ਫੈਸਲਾ ਰਿਹਾ ਹੋਵੇਗਾ, ਪਰ ਵਿਸ਼ਵ ਪੱਧਰ ਤੇ ਅਮਰੀਕਾ ਨੂੰ ਸਰਵ ਉੱਚ ਰੱਖਣ ਲਈ ਕਦਮ ਚੁੱਕਣੇ ਜ਼ਰੂਰੀ ਸੀ। ਭਾਰਤੀ ਅਮਰੀਕੀਆਂ ਦਾ ਕਿਹਾ ਕਿ ਜਿਸ ਤਰ੍ਹਾਂ ਇੱਕ ਸਿਪਾਹੀ ਜੰਗ ਦੇ ਮੈਦਾਨ ਦੇ ਵਿੱਚ ਯੋਗਦਾਨ ਪਾਉਂਦਾ ਹੈ, ਉਸੇ ਤਰ੍ਹਾਂ ਹੀ ਬਾਈਡਨ ਨੇ ਵੀ ਅਮਰੀਕੀ ਨੂੰ ਅਮਰੀਕਾ ਨੂੰ ਸਰਵ ਉੱਤਮ ਬਣਾਉਣ ਲਈ ਆਪਣਾ ਅੰਤਿਮ ਯੋਗਦਾਨ ਦਿੱਤਾ ਹੈ।